ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਅੱਜ ਪੂਰੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵੇਲੇ ਆਪਾਂ ਪਠਾਨਕੋਟ ਦੇ ਪ੍ਰਾਚੀਨ ਗੁਰਦੁਆਰਾ ਬਾਠ ਸਾਹਿਬ ਦੇ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਇੱਥੇ ਪਹੁੰਚੇ ਹੋਏ ਨੇ। ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਦੂਰ ਦੂਰ ਤੋਂ ਸੰਗਤਾਂ ਇੱਥੇ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਪਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਗੁਰਦੁਆਰੇ ਦੀ ਬਹੁਤ ਜ਼ਿਆਦਾ ਮਾਨਤਾ ਹੈਗੀ ਹੈ ਔਰ ਲੋਕ ਦੂਰ ਦੂਰ ਤੋਂ ਆ ਕੇ ਇੱਥੇ ਨਤਮਸਤਕ ਹੁੰਦੇ ਨੇ। ਆਓ ਦਿਖਾਉਂਦੇ ਹਾਂ ਤਸਵੀਰਾਂ ਤੁਹਾਨੂੰ ਵੱਡੇ ਸਮਾਗਮ ਦੀਆਂ ਔਰ ਗੱਲਬਾਤ ਕਰਦੇ ਹਾਂ ਸੰਗਤਾਂ ਦੇ ਨਾਲ, ਕੀ ਕਹਿਣਾ ਸੰਗਤਾਂ ਦਾ ਇਸ ਵੱਡੇ ਦਿਹਾੜੇ ਨੂੰ ਲੈ ਕੇ।
ਜੀ ਸਰ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬਾਠ ਸਾਹਿਬ ਦੀ ਪਵਿੱਤਰ ਧਰਤੀ ਤੇ ਬਾਬਾ ਜੀ ਦੇ ਅਵਤਾਰ ਦਿਹਾੜੇ ਤੇ ਮੱਥਾ ਟੇਕਣ ਆਏ ਹਾਂ। ਪਰਮਾਤਮਾ ਸਾਰੇ ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਤੇ ਚੜ੍ਹਦੀ ਕਲਾ, ਮਿਹਰ ਭਰਿਆ ਹੱਥ ਰੱਖੇ। ਬਾਬਾ ਸ਼੍ਰੀ ਚੰਦ ਦਾ ਬਹੁਤ ਬਹੁਤ ਆਸ਼ੀਰਵਾਦ, ਧੰਨਵਾਦ। ਸੱਚੇ ਪਾਤਸ਼ਾਹ ਕਿਰਪਾ ਕਰੇ।
ਹੈ ਹੀ ਆ, ਤਾਂ ਹੀ ਇੱਥੇ ਗੁਰਦੁਆਰਾ ਬਣਿਆ ਨਾ।
ਜੀ ਜੀ।
ਹਰ ਸਾਲ ਬਾਠ ਸਾਹਿਬ ਬਾਬਾ ਸ਼੍ਰੀ ਦੇ ਭਗਤੀ ਕੀਤੀ ਇੱਥੇ, ਤਾਂ ਹੀ ਆਈ ਹੈ, ਤਾਂ ਹੀ ਕੋਈ ਗੱਲ ਬਣਨੀ। ਹਾਂ।
ਅੱਜ ਦੇ ਦਿਹਾੜੇ ਬਾਰੇ ਜਾਣਕਾਰੀ ਦਿਓ ਜੀ।
ਜਾਣ ਕੇ ਸਾਲ ਦੇ ਸਾਲ ਹੁੰਦਾ ਦਿਹਾੜਾ ਇਹ।
ਜੀ।
ਬੜੀ ਧੂਮਧਾਮ ਨਾਲ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਚਾਰਾਂ ਰਾਹੀਂ ਨਿਹਾਲ ਕਰਨਗੇ। ਨਾਲ ਹੀ ਮੈਂ ਧੰਨਵਾਦ ਕਰਾਂ ਬਹੁਤ ਹੀ ਸਤਿਕਾਰਯੋਗ ਵੀਰ ਲੇਡੀਜ਼ ਔਰ ਲੇਡੀ ਸਟਾਫ ਦਸਤਾਰ ਸਿਖਲਾਈ ਕੈਂਪ ਜੋੜਾ ਘਰ ਦੇ ਸਾਹਮਣੇ ਜਿਨ੍ਹਾਂ ਨੇ ਲਾਇਆ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦਾ ਅੱਜ ਜਨਮ ਦਿਹਾੜਾ ਸਮੁੱਚੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਪਸਥਾਨ ਬਾਬਾ ਸ੍ਰੀ ਚੰਦ ਜੀ ਗੁਰਦੁਆਰਾ ਬਾਠ ਸਾਹਿਬ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ।
ਮੈਡੀਕਲ ਕੈਂਪ ਜਿਨ੍ਹਾਂ ਵੀਰਾਂ ਨੇ ਉਲੀਕਿਆ, ਉਹਨਾਂ ਦਾ ਵੀ ਧੰਨਵਾਦ। ਔਰ ਜਿਹੜੀਆਂ ਵੀ ਸੰਗਤਾਂ ਤਨੋਂ ਮਨੋਂ ਧਨੋਂ ਗੁਰੂ ਸਾਹਿਬ ਦੇ ਦਰਬਾਰ ਦਰਸ਼ਨ ਸੇਵਾ ਕਰ ਰਹੀਆਂ ਨੇ, ਸਮੂਹ ਸੰਗਤ ਦਾ ਧੰਨਵਾਦ।
ਸੰਗਤਾਂ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਵਾਸਤੇ ਇਸ ਅਸਥਾਨ ਦੇ ਉੱਤੇ ਪਹੁੰਚ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸੇ ਜਨਮ ਦਿਹਾੜੇ ਦੇ ਉਪਲਕਸ਼ ਦੇ ਉੱਤੇ ਲਾਇਨਸ ਕਲੱਬ ਪਠਾਨਕੋਟ ਵੱਲੋਂ ਅਮਨਦੀਪ ਹਸਪਤਾਲ ਦੇ ਸਹਿਯੋਗ ਦੇ ਨਾਲ ਇੱਕ ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਇੱਥੇ ਲਗਾਇਆ ਗਿਆ ਹੈ, ਜਿਹਦੇ ਵਿੱਚ ਲਾਇਨਸ ਕਲੱਬ ਦੇ ਸਾਡੇ ਸਮੁੱਚੇ ਮੈਂਬਰ ਔਰ ਅਮਨਦੀਪ ਹਸਪਤਾਲ ਦੀ ਟੀਮ ਵੱਲੋਂ ਚੈੱਕਅਪ ਕੀਤਾ ਜਾ ਰਿਹਾ ਹੈ ਲੋਕਾਂ ਦਾ ਔਰ ਉਹਨਾਂ ਨੂੰ ਫ੍ਰੀ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਹੈ। ਮੈਂ ਸਮੁੱਚੀ ਲੋਕਾਈ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਾਠ ਸਾਹਿਬ ਗੁਰਦੁਆਰੇ ਆਏ ਹਾਂ। ਬਹੁਤ ਪੁਰਾਣਾ ਗੁਰਦੁਆਰਾ। ਅੱਜ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਨ ਜਨਮ ਦਿਹਾੜਾ ਹੈ ਤੇ ਕਾਫੀ ਸੰਗਤਾਂ ਲੱਖਾਂ ਦੇ ਤਾਦਾਦ ਤੇ ਪਹੁੰਚੀਆਂ ਹੋਈਆਂ ਨੇ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਹੇ ਨੇ। ਬਾਕੀ ਇਸ ਤੋਂ ਇਲਾਵਾ ਮੈਂ ਕਾਫੀ ਅ,
ਕੀ ਮਾਨਤਾ ਹੈ?
ਮਾਨਤਾ ਕਾਫੀ ਜ਼ਿਆਦਾ ਇਸ ਸਥਾਨ ਦੀ ਤੇ ਇਸ ਤੋਂ ਅੱਗੇ ਵੀ ਗੁਰਦੁਆਰਾ ਹੈ ਬਾਬਾ ਲక్ష్ਮੀ ਦਾ ਹੀ ਨਾ, ਤੇ ਕਾਫੀ ਜ਼ਿਆਦਾ ਮਤਲਬ ਵਾਹਿਗੁਰੂ।
ਸ਼੍ਰੀ ਬਾਠ ਸਾਹਿਬ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ੍ਰੀ ਬਾਰਠ ਸਾਹਿਬ ਵਿਖੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਪਾਵਨ ਪਵਿੱਤਰ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਤਪੱਸਿਆ ਕੀਤੀ। ਅੱਜ ਆਪ ਜੀ ਦੇਖ ਹੀ ਰਹੇ ਹੋ ਕਿ ਸਮਾਗਮ ਅੰਮ੍ਰਿਤ ਵੇਲੇ ਤੋਂ ਚੱਲ ਰਹੇ ਹਨ। ਲੱਖਾਂ ਦੇ ਹਿਸਾਬ ਦੇ ਨਾਲ ਸੰਗਤ ਜਿਹੜੀ ਆ ਨਤਮਸਤਕ ਹੋ ਰਹੀ ਹੈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਆਪ ਜੀ ਨੂੰ ਸਮੂਹ ਸੰਗਤ ਵੱਲੋਂ ਅਤੇ ਦਾਸਰਿਆਂ ਵੱਲੋਂ ਇਸ ਬਾਬਾ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਾਬੇ ਸ੍ਰੀ ਚੰਦ ਦਾ ਜਨਮ ਦਿਨ ਹੈ, ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਇਹ ਪਵਿੱਤਰ ਦਿਹਾੜਾ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਵਸ ਤੇ ਮਨਾਇਆ ਜਾਂਦਾ ਹੈ, ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਪਹਿਲੀ ਪਾਤਸ਼ਾਹ ਜੀ ਦੇ ਸੁਪੁੱਤਰ ਸਨ ਤੇ ਇਹ ਦਿਨ ਇੱਥੇ ਬਹੁਤ ਜ਼ਿਆਦਾ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਲੱਖਾਂ ਦੇ ਹਿਸਾਬ ਨਾਲ ਸੰਗਤ ਇਕੱਠੀ ਹੁੰਦੀ ਹੈ ਔਰ ਬਾਬਾ ਜੀ ਦੀ ਬਾਹਠ ਸਾਲ ਦੀ ਤਪੱਸਿਆ ਦਾ ਇਹ ਪ੍ਰਤੀਕ ਮੰਨਿਆ ਜਾਂਦਾ ਹੈ ਔਰ ਇੱਥੇ ਬਹੁਤ ਜ਼ਿਆਦਾ ਉਹਨਾਂ ਦੀ ਸ਼ਕਤੀ ਔਰ ਸਿੱਧੀ ਮੰਨੀ ਜਾਂਦੀ ਹੈ ਬਾਬਾ ਜੀ ਦੀ, ਜਿਸ ਕਰਕੇ ਸੰਗਤਾਂ ਕਾਫੀ ਉਤਸ਼ਾਹਿਤ ਹੋ ਕੇ ਤਰ੍ਹਾਂ ਤਰ੍ਹਾਂ ਦੇ ਲੰਗਰ ਔਰ ਸੇਵਾ ਭਾਵਨਾ ਨਾਲ ਇੱਥੇ ਇਕੱਠੀ ਹੁੰਦੀ ਹੈ ਤੇ ਅੱਜ ਦਾ ਦਿਨ ਇਹ ਪਵਿੱਤਰ ਦਿਹਾੜਾ ਇਸ ਪੁਰਬ ਦੇ ਨਾਲ ਮਨਾਇਆ ਜਾ ਰਿਹਾ, ਸਾਲੋਂ ਸਾਲ ਮਨਾਇਆ ਜਾਂਦਾ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਬ- ਬਾਬਾ ਸ੍ਰੀ ਚੰਦ ਜੀ ਦੇ ਬਾਰ ਸਾਹਿਬ ਵਿਖੇ ਆਏ ਹੋਏ ਹਾਂ। ਸਾਡਾ ਮਨ ਬਹੁਤ ਸ਼ੀਤਲ ਹੁੰਦਾ ਹੈ। ਬਾਬਾ ਸ੍ਰੀ ਚੰਦ ਜੀ ਨੇ ਇੱਥੇ ਕਾਫੀ ਦੇਰ ਦਾ ਤਪੱਸਿਆ ਕੀਤੀ। ਉਹ- ਉਹਨਾਂ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਸੀ। ਉਹਨਾਂ ਨੇ ਜਦੋਂ ਗੁਰੂ ਰਾਮਦਾਸ ਜੀ ਕੋਲ ਬਾਬਾ ਬਾਬਾ ਸ੍ਰੀ ਚੰਦ ਜੀ ਗਏ ਤਾਂ ਉਹਨਾਂ ਬਾਬਾ ਸ੍ਰੀ ਗੁ- ਬਾਬਾ ਸ੍ਰੀ ਚੰਦ ਪ੍ਰੀਖਿਆ ਲੈਣ ਲਈ ਗਏ ਤੇ ਗੁ- ਗੁਰੂ ਰਾਮਦਾਸ ਜੀ ਨੂੰ ਪੁੱਛਦੇ, ਤੁਹਾਡਾ ਦਾੜਾ ਇੰਨਾ ਲੰਬਾ ਕਿਉਂ ਹੈ? ਤੇ ਗੁਰੂ ਰਾਮਦਾਸ ਜੀ ਕਹਿੰਦੇ, ਤੁਹਾਡੇ ਵਰਗੇ ਸੰਤਾਂ ਦੇ ਉਹ ਸੰਤਾਂ ਦੇ ਪੈਰ ਸਾਫ਼ ਕਰਨ ਲਈ ਇਸ ਲਈ ਇੰਨਾ ਇੰਨਾ ਵੱਡਾ ਦਾੜਾ ਰੱਖਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।